ਇਹ ਗੇਮ ਮੈਂ ਸਟਾਰਟ ਕੀਤੀ ਸੀ ਦੋ ਹਜ਼ਾਰ ਸੋਲਾਂ 'ਚ ਲੁਧਿਆਣਾ ਅਕੈਡਮੀ 'ਚ ਜੀ ਬਾਸਕਟਬਾਲ। ਉੱਥੇ ਜਾ ਕੇ ਮੈਂ ਪਹਿਲੀ ਵਾਰੀ ਜੋ ਬਾਸਕਟਬਾਲ ਦਾ ਗਰਾਊਂਡ, ਬਾਸਕਟਬਾਲ ਬਾਲ ਪਹਿਲੀ ਵਾਰੀ ਦੇਖੀ ਸੀਗੀ ਦੋ ਹਜ਼ਾਰ ਸੋਲਾਂ 'ਚ।
ਕਿੱਥੇ ਕਿੱਥੇ ਖੇਡਣਗੇ ਜਿਹੜੇ ਮੈਚ ਆ ਵਾਲੀਬਾਲ ਬਾਸਕਟਬਾਲ ਦੇ?
ਇਹ ਮੈਂ ਸਾਰਿਆਂ ਨਾਲੋਂ ਪਹਿਲਾਂ ਚਾਈਨਾ ਗਿਆ, ਫਿਰ ਆਸਟ੍ਰੇਲੀਆ, ਫਿਰ ਅਮਰੀਕਾ ਗਿਆ ਸੀਗਾ ਜੀ। ਫਿਰ ਹੋਰ ਵੀ ਕੰਟਰੀਆਂ 'ਚ ਜਿੱਦਾਂ Thailand, Malaysia, Spain, Italy, Qatar, Dubai, ਹੋਰ ਵੀ ਕਾਫੀ ਕੰਟਰੀ 'ਚ ਜਾ ਆਇਆ ਜੀ ਤੱਕ। ਹੁਣ ਅਸੀਂ ਏਸ਼ੀਆ ਕੱਪ ਖੇਡਣ ਜਾ ਰਹੇ ਹਾਂ ਜੀ, ਸਾਊਦੀ ਅਰਬ 'ਚ ਹੋ ਹੋ ਹੋਣ ਜਾ ਰਿਹਾ ਜੀ ਅਗਸਤ 'ਚ।
ਤੁਸੀਂ ਦੇਖ ਰਹੇ ਹੋ ਅਨਮਿਊਟ ਚੈਨਲ। ਅੱਜ ਤੁਹਾਨੂੰ ਲੈ ਕੇ ਆਏ ਡੇਰਾ ਬਾਬਾ ਨਾਨਕ ਦੇ ਨਜ਼ਦੀਕ ਪਿੰਡ ਕਾਦੀਆਂ ਗੁੱਜਰ ਦੇ ਵਿੱਚ, ਜਿੱਥੇ ਬਾਸਕਟਬਾਲ ਦੇ ਪਲੇਅਰ ਪ੍ਰਿੰਸਪਾਲ ਸਿੰਘ ਜੀ ਰਹਿੰਦੇ ਆ ਔਰ ਉਹਨਾਂ ਦੇ ਨਾਲ ਆਪਾਂ ਗੱਲ ਵੀ ਕਰਾਂਗੇ, ਪ੍ਰਿੰਸੀਪਲ ਜੀ ਨਾਲ ਗੱਲ ਵੀ ਕਰਦੇ। ਪਰ ਪਹਿਲਾਂ ਤਾਂ ਹੁੰਦੇ ਜਿਹੜੇ ਉਹਨਾਂ ਨੇ ਮੈਡਲ ਜਿੱਤੇ ਔਰ ਪੰਜਾਬ ਦਾ ਔਰ ਪੂਰੇ ਦੇਸ਼ ਦਾ ਨਾਂ ਰੋਸ਼ਨ ਵੀ ਕੀਤਾ ਔਰ ਬਾਹਰਲੇ ਮੁਲਕਾਂ 'ਚ ਵੀ ਜਾ ਕੇ ਜਿਹੜਾ ਬਾਸਕਟਬਾਲ ਖੇਡ ਕੇ ਮੈਡਲ ਜਿੱਤੇ ਦੇ ਆ ਔਰ ਸੋਲਾਂ ਸਾਲਾਂ ਦੀ ਉਮਰ ਦੇ ਵਿੱਚ ਹੀ ਬਾਹਰਲੇ ਮੁਲਕ ਜਾ ਕੇ ਉਹਨਾਂ ਨੇ ਗੇਮ ਖੇਡਣੀ ਸ਼ੁਰੂ ਕਰਤੀ ਸੀ। ਆਪਾਂ ਗੱਲ ਵੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਧੰਨਵਾਦ ਜੀ ਜਿਹੜਾ ਤੁਹਾਡਾ ਤੁਸੀਂ ਇੱਥੇ ਆਏ ਜੀ ਮੇਰੇ ਕੋਲ, ਬਹੁਤ ਬਹੁਤ ਧੰਨਵਾਦ ਜੀ।
ਸਰ, ਆਪਣੇ ਬਾਰੇ ਦੱਸ ਦਿਓ, ਗੇਮ ਕਦੋਂ ਸ਼ੁਰੂ ਕੀਤੀ ਸੀ ਤੇ ਕਿੱਦਾਂ ਕੀਤੀ?
ਇਹ ਗੇਮ ਮੈਂ ਸਟਾਰਟ ਕੀਤੀ ਸੀ ਦੋ ਹਜ਼ਾਰ ਸੋਲਾਂ 'ਚ ਲੁਧਿਆਣਾ ਅਕੈਡਮੀ 'ਚ ਜੀ ਬਾਸਕਟਬਾਲ। ਉੱਥੇ ਜਾ ਕੇ ਮੈਂ ਪਹਿਲੀ ਵਾਰੀ ਜੋ ਬਾਸਕਟਬਾਲ ਦਾ ਗਰਾਊਂਡ, ਬਾਸਕਟਬਾਲ ਬਾਲ ਪਹਿਲੀ ਵਾਰੀ ਦੇਖੀ ਸੀਗੀ ਦੋ ਹਜ਼ਾਰ ਸੋਲਾਂ 'ਚ ਲੁਧਿਆਣਾ ਅਕੈਡਮੀ 'ਚ।
ਕਿੱਥੇ ਕਿੱਥੇ ਖੇਡਣਗੇ ਜਿਹੜੇ ਮੈਚ ਆ ਵਾਲੀਬਾਲ ਬਾਸਕਟਬਾਲ ਦੇ?
ਇਹ ਮੈਂ ਸਾਰਿਆਂ ਨਾਲੋਂ ਪਹਿਲਾਂ ਚਾਈਨਾ ਗਿਆ, ਫਿਰ ਆਸਟ੍ਰੇਲੀਆ, ਫਿਰ ਅਮਰੀਕਾ ਗਿਆ ਸੀਗਾ ਜੀ। ਫਿਰ ਹੋਰ ਵੀ ਕੰਟਰੀਆਂ 'ਚ ਜਿੱਦਾਂ Thailand, Malaysia, Spain, Italy, Qatar, Dubai, ਹੋਰ ਵੀ ਕਾਫੀ ਕੰਟਰੀ 'ਚ ਜਾ ਆਇਆ ਜੀ ਅਜੇ ਤੱਕ, ਹੁਣ ਤੱਕ ਜੀ।
ਹੁਣ ਵੀ ਤੁਸੀਂ ਕਿਸੇ ਕੰਪੀਟੀਸ਼ਨ 'ਚ ਜਾ ਰਹੇ, ਗੇਮ 'ਚ ਜਾ ਰਹੇ ਹੋ, ਕਿਹੜੇ 'ਚ ਜਾ ਰਹੇ ਤੁਸੀਂ?
ਹੁਣ ਅਸੀਂ ਏਸ਼ੀਆ ਕੱਪ ਖੇਡਣ ਜਾ ਰਹੇ ਹਾਂ ਜੀ, ਸਾਊਦੀ ਅਰਬ 'ਚ ਹੋ ਹੋ ਹੋਣ ਜਾ ਰਿਹਾ ਜੀ ਅਗਸਤ 'ਚ, ਉੱਥੇ ਜਾ ਰਹੇ ਹਾਂ ਜੀ ਖੇਡਣ ਏਸ਼ੀਆ ਕੱਪ।
ਸਰ, ਬਾਸਕਟਬਾਲ ਹੀ ਕਿਉਂ ਚੁਣੀ, ਇਹ ਇਹਦੇ ਬਾਰੇ ਦੱਸ ਦਿਓ ਤੁਸੀਂ।
ਬਾਸਕਟਬਾਲ ਕਿਉਂਕਿ ਮੇਰੀ ਹਾਈਟ ਕਾਫੀ ਲੰਬੀ ਸੀਗੀ, ਤਾਂ ਕਰਕੇ ਮੈਨੂੰ ਉੱਥੇ ਜਿਹੜੇ ਕੋਚ ਸੀ, ਆਪਣੇ ਸੈਕਟਰੀ ਸੀਗੇ ਤੇਜਾ ਸਿੰਘ ਧਾਲੀਵਾਲ, ਜੈਪਾਲ ਸਿੰਘ ਕੋਚ, ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਬਾਸਕਟਬਾਲ ਖੇਡ, ਵਧੀਆ ਪਲੇਅਰ ਬਣ ਸਕਦਾ ਬਾਸਕਟਬਾਲ 'ਚ।
ਕਹਿੰਦੇ ਸੋਲਾਂ ਸਾਲਾਂ ਦੀ ਉਮਰ 'ਚ ਹੀ ਤੁਸੀਂ ਬਾਹਰ ਗੇਮ ਖੇਡਣ ਚਲ ਗਏ ਸੀ, ਉਹਦੇ ਬਾਰੇ ਦੱਸ ਦਿਓ ਤੁਸੀਂ।
ਹਾਂਜੀ, ਮੈਂ ਅਮਰੀਕਾ ਗਿਆ ਸੀਗਾ ਸਾਰਿਆਂ ਨਾਲੋਂ ਪਹਿਲਾਂ, ਉਦੋਂ ਸਾਢੇ ਕੁ ਸੋਲਾਂ ਸਾਲ ਦਾ ਸੀਗਾ। ਉਦੋਂ ਮੈਂ ਕੈਂਪ ਵਾਸਤੇ ਗਿਆ ਸੀਗਾ ਅਮਰੀਕਾ ਜੀ, ਪਹਿਲੀ ਪਹਿਲੀ ਵਾਰੀ N B A global B W B camp 'ਚ ਸੀਗੇ।
ਫਿਰ ਇਹ ਗੇਮ ਦੀ ਜਿਹੜੀ ਆ ਰਿਹਰਸਲ ਕਰਨੀ ਹੁੰਦੀ ਹੈ ਤੇ ਘਰ ਵੀ ਆਣ ਕੇ ਫਿਰ ਉਹ ਕਿਸ ਤਰ੍ਹਾਂ ਕਰਦੇ, ਨੌਜਵਾਨਾਂ ਨੂੰ ਦੱਸੋਗੇ ਸਾਡੇ ਮਾੜੇ ਨੂੰ?
ਘਰੇ ਤਾਂ ਮੈਂ ਹੀ ਬਸ ਆਪਣਾ ਇਕੱਲਾ ਜਿੰਮ ਵਗੈਰਾ ਜਾਂ ਰਨਿੰਗ ਵਗੈਰਾ ਕਰ ਲਈਦੀ, ਕਿਉਂਕਿ ਗਰਾਊਂਡ ਆਪਣੇ 'ਚ ਇਲਾਕੇ 'ਚ ਹੈ ਨਹੀਂ ਆ ਬਾਸਕਿਟਬਾਲ ਦੀ, ਤਾਂ ਕਰਕੇ ਜਿੰਮ ਅਤੇ ਆਪਣੀ ਰਨਿੰਗ ਵਗੈਰਾ ਕਰੀਦੀ ਜਦੋਂ ਘਰੇ ਹੋਈਦਾ ਜੀ।
ਸਰ, ਕਿਹੜਾ ਕਿਹੜਾ ਮੈਡਲ ਜਿੱਤਿਆ ਦਾ ਤੁਸੀਂ ਇਹਦੇ ਵਿੱਚ?
ਮੈਡਲ ਜੀ ਮੈਂ ਨੈਸ਼ਨਲ ਲੈਵਲ 'ਤੇ, ਇੰਟਰਨੈਸ਼ਨਲ ਲੈਵਲ 'ਤੇ, America N B A summer league ਦਾ ਚੈਂ ਚੈਂਪੀਅਨਸ਼ਿਪ ਮੈਡਲ ਜਿੱਤਿਆ ਸੀਗਾ ਜੀ ਅਤੇ ਆਪਣੇ ਇੰਟਰ ਸਾਰੇ ਮੈਡਲ ਜਿੱਤੇ ਜੀ।
ਜਿਹੜਾ ਟਫ ਮੁਕਾਬਲਾ ਕਿ ਕਿਹੜੀ ਟੀਮ ਨਾਲ ਲੱਗਦਾ ਤੁਹਾਨੂੰ ਇਹਦੇ ਵਿੱਚ?
ਟਫ ਮੁਕਾਬਲਾ ਤਾਂ ਆਪਣੇ ਏਸ਼ੀਆ 'ਚ ਵੀ ਸਾਰੀਆਂ ਵਧੀਆ ਟੀਮਾਂ ਜੀ ਅਤੇ ਅਮਰੀਕਾ ਦੀ ਟੀਮ ਸਾਰਿਆਂ ਨਾਲੋਂ ਵਧੀਆ ਟਫ ਹੈ ਜੀ, ਅਮਰੀਕਨ ਟੀਮ ਜੀ।
ਦੇਖਿਆ ਜਾਏ ਤੇ ਪੰਜਾਬ ਗੌਰਮੈਂਟ ਨੇ ਵੀ ਤੁਹਾਨੂੰ ਕੋਈ ਸਨਮਾਨਿਤ ਕੀਤਾ ਸੀ, ਉਹ ਦੱਸ ਦਿਓ।
ਉਹ ਭਗਵੰਤ ਮਾਨ ਸਾਹਿਬ ਨੇ ਸਨਮਾਨਿਤ ਕੀਤਾ ਸੀਗਾ। ਉਹ ਹਰ ਸਾਲ ਹੀ ਕਰਦੇ ਆ ਜਿਨ੍ਹਾਂ ਦੇ ਮੈਡਲ ਆਉਂਦੇ ਆ ਆਪਣੇ ਨੈਸ਼ਨਲ ਗੇਮਾਂ 'ਚੋਂ, ਇੰਟਰਨੈਸ਼ਨਲ ਲੈਵਲ 'ਤੇ, ਕਾਮਨਵੈਲਥ, ਏਸ਼ੀਅਨ ਗੇਮਾਂ 'ਚੋਂ। ਉਹਨਾਂ ਨੇ ਮੈਨੂੰ ਸਨਮਾਨਿਤ ਕੀਤਾ ਸੀਗਾ ਜੀ ਨੈਸ਼ਨਲ ਭਗਵੰਤ ਮਾਨ ਸਾਹਿਬ ਨੇ। ਉਹ ਮੈਡਲ ਆਏ ਸੀਗੇ ਤਾਂ ਕਰਕੇ ਸਨਮਾਨਿਤ ਕੀਤਾ ਸੀ।
ਦੇਖਿਆ ਜਾਏ ਤੇ ਗੇਮਾਂ ਵੱਲ ਜਿਹੜਾ ਧਿਆਨ ਹੈ, ਸ਼ੁਰੂ ਤੋਂ ਹੀ ਇੱਧਰ ਨੂੰ ਸੀ ਕਿ ਕਿਸੇ ਹੋਰ ਗੇਮ ਵੱਲ ਧਿਆਨ ਸੀ?
ਨਹੀਂ, ਪਹਿਲਾਂ ਮੈਂ ਉੱਦਾਂ ਹੀ ਜਿੱਦਾਂ ਪਿੰਡਾਂ 'ਚ ਵਾਲੀਬਾਲ ਹੋਰ ਗੇਮਾਂ ਖੇਡਦੇ, ਉੱਦਾਂ ਹੀ ਮੈਂ ਗੇਮ ਖੇਡਦਾ ਸੀਗਾ ਜੀ। ਫਿਰ ਬਾਸਕਿਟਬਾਲ ਮੈਂ ਲੁਧਿਆਣੇ ਜਾ ਕੇ ਪ੍ਰੋਫੈਸ਼ਨਲੀ ਸਟਾਰਟ ਕਰਤੀ ਸੀ ਖੇਡਣੀ।
ਲੁਧਿਆਣੇ ਕਿਸੇ ਨੇ ਖੜਿਆ ਕਿ ਪਾਪਾ ਨੂੰ ਕਿਹਾ ਤੁਸੀਂ ਆਪ ਹੀ ਗਏ, ਜਾਂ ਕੋਈ ਹੁੰਦਾ ਨਾ ਜਿਸ ਤਰ੍ਹਾਂ ਕਿਸੇ ਨੂੰ ਕਹਿਣਾ ਆਪਾਂ?
ਨਹੀਂ, ਮੈਂ ਡੈਡੀ ਨੂੰ ਕਿਹਾ ਸੀ, ਉੱਥੇ ਖਲੀਰਪੁਰੀਆ ਸਾਹਿਬ ਸੀ, ਉਹਨਾਂ ਨੇ ਮੈਨੂੰ ਉੱਥੇ ਲੋਧੀ ਨੰਗਲੀਆ ਜੀ, ਉਹਨਾਂ ਦੇ ਬੇਟੇ ਆ ਜਿੰਮੀ ਭਾਈ, ਉਹਨਾਂ ਨੇ ਮੈਨੂੰ ਦੱਸਿਆ ਸੀਗਾ ਜੀ ਕਿ ਉੱਥੇ ਉਹਨਾਂ ਨੇ ਮੈਨੂੰ ਘੱਲਿਆ ਸੀ ਉੱਥੇ ਲੁਧਿਆਣਾ ਅਕੈਡਮੀ ਬਾਰੇ ਦੱਸਿਆ ਸੀ। ਉੱਥੇ ਕੋਚ ਸਾਹਿਬ ਨਾਲ ਗੱਲ ਕਰਾਈ ਸੀ ਜੀ, ਕੁਲਕੁਲ ਕੋਚ ਜੈਪਾਲ ਕੋਚ ਸਾਹਿਬ ਨਾਲ ਗੱਲ ਕਰਾਈ ਸੀ, ਉਹਨਾਂ ਨੇ ਫਿਰ ਮੈਨੂੰ ਸਿਲੈਕਟ ਕੀਤਾ ਸੀ ਉੱਥੇ।
ਪਰਿਵਾਰ 'ਚ ਕੌਣ ਕੌਣ ਹੈਗਾ ਤੁਹਾਡੇ?
ਪਰਿਵਾਰ 'ਚ ਮੰਮੀ ਡੈਡੀ ਹੈ ਜੀ, ਵੱਡੀ ਭੈਣ ਹੈ, ਇੱਕ ਵੱਡਾ ਭਰਾ ਹੈ ਜੀ ਮੇਰਾ। ਹਾਂਜੀ।
ਪਰਿਵਾਰ ਦਾ ਸਹਿਯੋਗ ਕਿੰਨਾ ਕੁ ਤੁਹਾਡੇ ਨਾਲ ਹੈਗਾ?
ਬਹੁਤ ਬਹੁਤ ਜ਼ਿਆਦਾ ਸਹਿਯੋਗ ਹੈ ਜੀ ਪਰਿਵਾਰ ਦਾ ਜੀ। ਹਾਂਜੀ।
ਦੇਖਿਆ ਜਾਏ ਨੌਜਵਾਨ ਹੈ ਜਿਹੜੇ ਪੰਜਾਬ ਦੇ ਨੌਜਵਾਨ ਹੈ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜਿਹੜੇ ਤੁਹਾਡੇ ਵਰਗੀਆਂ ਗੇਮਾਂ ਦੇ ਵਿੱਚ ਉਹ ਵੀ ਪੰਜਾਬ ਦਾ ਨਾਮ ਰੋਸ਼ਨ ਕਰਨ?
ਉਹਨਾਂ ਨੂੰ ਇਹੋ ਕਹਿਣਾ ਚਾਹੁੰਦਾ ਜੀ, ਆਪਣਾ ਵੱਧ ਤੋਂ ਵੱਧ ਆਪਣਾ ਗਰਾਊਂਡਾਂ 'ਚ ਜਾਓ, ਫਿੱਟ ਰਹੋ, ਸਰੀਰ ਫਿੱਟ ਰੱਖੋ ਜੀ, ਆਪਣਾ ਖਾਣ ਪੀਣ ਦਾ ਧਿਆਨ ਰੱਖੋ ਅਤੇ ਆਪਣੇ ਪੰਜਾਬ ਦਾ, ਆਪਣੇ ਪਿੰਡਾਂ ਦਾ ਨਾਂ ਰੋਸ਼ਨ ਕਰੋ ਜੀ ਜ਼ਿਆਦਾ ਤੋਂ ਜ਼ਿਆਦਾ।
ਆਪਾਂ ਗੱਲ ਵੀ ਕਰਦੇ ਫਾਦਰ ਸਾਹਿਬ ਨਾਲ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਤੁਹਾਡਾ?
ਗੁਰਮੇਜ ਸਿੰਘ ਜੀ।
ਸਰ, ਬੇਟਾ ਗੇਮਾਂ ਦੇ ਵਿੱਚ ਜਾਂਦਾ ਪਿਆ, ਕਦੋਂ ਦਾ ਰੁਝਾਨ ਪਿਆ ਇਹਦਾ ਇੱਧਰ ਨੂੰ?
ਇਹ ਵੀਹ ਸੌ ਸੋਲਾਂ ਦਾ ਪਿਆ ਜੀ ਇਹਦਾ, ਉਦੋਂ ਭੇਜਿਆ ਜੀ। ਪਹਿਲਾਂ ਵਿਚਾਰਾ ਇਹ ਇੱਥੇ ਹੈ ਹੀ ਨਹੀਂ ਸਾਡੇ ਲਾਗੇ 'ਚ, ਬਾਰਡਰ ਏਰੀਆ ਜੀ, ਇੱਥੇ ਗੇਮਾਂ ਕੋ ਨਾ ਕੋਚ ਆ ਨਾ ਕੋਈ ਗਰਾਊਂਡ ਹੈ ਜੀ। ਅਤੇ ਇਹ ਮੈਨੂੰ ਕਹਿੰਦਾ ਰਿਹਾ, ਮੈਨੂੰ ਡੈਡੀ ਕਿਸੇ ਗੇਮ 'ਚ ਪਾਓ ਜੀ। ਫਿਰ ਇਹਨੂੰ ਲੁਧਿਆਣੇ ਭੇਜਿਆ ਜੀ ਅਤੇ ਉੱਥੇ ਜਾ ਕੇ ਇਹਨੇ ਸ਼ੁਰੂ ਕੀਤੀ ਸਟਾਰਟ।
ਤੁਹਾਨੂੰ ਲੱਗਦਾ ਸੀ ਵੀ ਇਹ ਬੇਟਾ ਜਿਹੜਾ ਵਿਹਲਾ ਘੁੰਮਦਾ ਪਿਆ ਸੀ, ਤੁਹਾਡਾ ਨਾਂ ਦੁਨੀਆ 'ਚ ਨਾਂ ਰੋਸ਼ਨ ਕਰੇਗਾ?
ਨਹੀਂ, ਸਾਨੂੰ ਤਾਂ ਉਮੀਦ ਨਹੀਂ ਹੈਗੀ। ਅਸੀਂ ਤਾਂ ਕਹਿੰਦੇ ਵੀ ਚਲੋ ਜਵਾਨ ਆ ਕਿ ਥੋੜ੍ਹਾ ਬਹੁਤਾ ਪੜ੍ਹ ਜਾਏਗਾ। ਸਾਡੇ ਤਾਂ ਬਾਰਡਰ 'ਤੇ ਇਹੋ ਹੀ ਵੀ ਭਰਤੀ ਕਿਤੇ ਫੌਜ 'ਚ ਭਰਤੀ ਹੋ ਜਾਊਗਾ ਜਾਂ ਪੁਲਿਸ 'ਚ ਹੋ ਜਾਊਗਾ ਜੀ। ਤਾਂ ਸਾਨੂੰ ਨਹੀਂ ਪਤਾ ਕਿ ਇੱਥੋਂ ਤੱਕ ਇਹ ਚੱਲ ਜਾਏਗਾ ਜੀ।
ਤੇ ਜਦੋਂ ਤੁਹਾਨੂੰ ਪਤਾ ਲੱਗਾ ਮੈਡਲ ਜਿੱਤੇ, ਪਹਿਲੇ ਮੈਡਲ ਜਦੋਂ ਜਿੱਤ ਕੇ ਲਏ, ਪਰਿਵਾਰ 'ਚ ਕਿੰਨੀ ਕੁ ਖੁਸ਼ੀ ਸੀ ਫਿਰ?
ਹਾਂਜੀ। ਨਹੀਂ, ਬਹੁਤ ਜ਼ਿਆਦਾ ਖੁਸ਼ੀ ਹੋਈ ਜੀ। ਹਾਂਜੀ।
ਸਰ, ਨੌਕਰੀ ਕੋਈ ਨੌਕਰੀ ਦਾ ਵੀ ਹੋਇਆ ਤੁਹਾਡਾ, ਨੌਕਰੀ ਲੱਗੇ ਕੋਈ, ਮੈਂ ਸਪੋਰਟਸ ਦੇ ਵਿੱਚ ਨੌਕਰੀਆਂ ਮਿਲ ਜਾਂਦੀਆਂ, ਇੱਦਾਂ ਵੀ ਕੁਛ ਹੈਗਾ?
ਹਾਂਜੀ ਹਾਂਜੀ ਮੈਂ ਰੇਲ ਇੰਡੀਅਨ ਰੇਲਵੇ 'ਚ ਨੌਕਰੀ ਕਰਦਾ ਜੀ। ਇੰਡੀਅਨ ਰੇਲਵੇ 'ਚ ਮੈਂ ਪਿਛਲੇ ਦੋ ਸਾਲਾਂ ਤੋਂ ਨੌਕਰੀ ਕਰ ਰਿਹਾ ਜੀ।
ਉਹ ਫਿਰ ਕਿੱਦਾਂ ਕਰਦੇ ਹੋ?
ਉਹ ਮੈਂ ਸਪੈਸ਼ਲ ਮਤਲਬ ਟੈਲੈਂਟ ਕੋਟੇ 'ਚ ਭਰਤੀ ਹੋਇਆ ਸੀਗਾ ਸਪੋਰਟਸ 'ਚ, ਅਤੇ ਉਹ 'ਚ ਮੈਂ ਮੈਡਲ ਜਿੱਤਿਆ ਸੀ ਰੇਲਵੇ ਵੱਲੋਂ ਖੇਡਣ, ਨੈਸ਼ਨਲ ਖੇਡੇ ਸੀ ਰੇਲਵੇ ਟੀਮ ਵੱਲੋਂ, ਅਤੇ ਉਹ 'ਚ ਸਾਡਾ ਮੈਡਲ ਸੀ ਉਸ ਉਸ ਉਹਦੇ 'ਚ ਕਰਕੇ ਮਤਲਬ ਆਪਾਂ ਨੂੰ ਤਿੰਨ ਸੌ ਤੀਹ ਮਤਲਬ ਸਾਲ ਪੂਰੀ ਛੁੱਟੀ ਹੁੰਦੀ ਹੈ ਜੀ ਜਦੋਂ ਆਪਣਾ ਮੈਡਲ ਆ ਜਾਂਦਾ ਰੇਲਵੇ ਵੱਲੋਂ। ਫਿਰ ਆਪਾਂ ਨੂੰ ਤਿੰਨ ਸੌ ਤੀਹ ਫਰੀ ਕੀਤਾ ਜਾਂਦਾ ਜੀ, ਤੁਸੀਂ ਆਪਣੀ ਟ੍ਰੇਨਿੰਗ ਕਰੋ, ਫਿਰ ਅਗਲੇ ਸਾਲ ਮੈਡਲ ਲੈ ਕੇ ਆਓ ਉਹਦੇ ਵਾਸਤੇ।
ਜਦੋਂ ਤੁਹਾਨੂੰ ਪਤਾ ਪਤਾ ਲੱਗਾ ਵੀ ਬੱਚਾ ਸਾਡਾ ਸਪੋਰਟਸ ਦੇ ਵਿੱਚ ਜਾ ਸਕਦਾ ਹੈ, ਤੁਹਾਨੂੰ ਇਹ ਪਤਾ ਸੀ ਵੀ ਇਹ ਇਹੀ ਗੇਮ 'ਚ ਜਾ ਸਕਦਾ ਕਿ ਕੁਛ ਹੋਰ ਇਹਦਾ ਰੁਝਾਨ ਸੀ ਹੈਗਾ?
ਹਾਂਜੀ। ਨਹੀਂ, ਸਾਨੂੰ ਤਾਂ ਕੋਈ ਪਤਾ ਨਹੀਂ ਜੀ। ਇਹ ਲੋਧੀ ਨੰਗਲਿਆ ਐਮ ਐਲ ਏ ਸਾਹਿਬ, ਉਹਨਾਂ ਦੇ ਬੇਟਾ ਜਿਮੀ, ਉਹਨੇ ਉੱਥੇ ਭੇਜਿਆ ਜੀ। ਉਹ ਕਹਿੰਦਾ ਇਹਦੀ ਇਹਦੀ ਬਾਡੀ ਵੇਖ ਕੇ ਨਾ, ਕਹਿੰਦਾ ਇਹ ਬਾਸਕਟਬਾਲ 'ਚ ਹੋਏਗਾ ਸੈੱਟ, ਇਹਨੂੰ ਬਾਸਕਟਬਾਲ ਗੇਮ ਵਧੀਆ ਰਹੇਗੀ ਜੀ। ਉਹਨੇ ਫਿਰ ਉਹ ਦਵਿੰਦਰ ਸਿੰਘ ਕੁਲਕੁਲ ਸਾਹਿਬ ਨਾਲ ਗੱਲ ਕੀਤੀ ਜੀ। ਉੱਥੇ ਗਏ, ਉੱਥੇ ਜੈਪਾਲ ਕੋਚ ਸੀ, ਉਹਨੇ ਵੇਖ ਕੇ ਅਤੇ ਇਹਨੂੰ ਹੋ ਕਹਿੰਦਾ ਇਹਨੂੰ ਛੱਡ ਜਾਓ ਇੱਥੇ ਸਾਡੇ ਕੋਲ ਜੀ। ਫਿਰ ਅਸੀਂ ਛੱਡ ਆਏ ਜੀ ਇਹਨੂੰ ਉੱਥੇ। ਹਾਂਜੀ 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 ਮੈਡਲ ਲਿਆ ਕੇ ਬਹੁਤ ਖੁਸ਼ੀ ਆ ਜੀ।
ਉਹ ਫਿਰ ਬੱਚਾ ਹੁਣ ਮੈਡਲ ਲਿਆ ਕੇ ਦੇ ਰਿਹਾ ਘਰ ਦੇ।
ਨਾ ਨਹੀਂ ਤਾਂ ਸਾਨੂੰ ਇਹਦੇ ਬਾਰਡਰ ਏਰੀਆ ਵੱਲ ਕੌਣ ਜਾਣਦਾ ਜੀ। ਇਹਦੇ ਕਰਕੇ ਕਾਦੀਆਂ ਗੁੱਜਰਾਂ ਦਾ ਵੀ ਨਾਂ ਉੱਚਾ ਹੋਇਆ ਜੀ। ਹਾਂਜੀ। ਇਹ
ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਜਿਨ੍ਹਾਂ ਦੇ ਪੇਰੈਂਟਸ ਮਤਲਬ ਆਪਣੇ ਬੱਚਿਆਂ ਦਾ ਖਿਆਲ ਨਹੀਂ ਰੱਖਦੇ? ਤੁਸੀਂ ਵੀ ਬੱਚੇ ਦਾ ਖਿਆਲ ਰੱਖਿਆ ਤਾਂ ਬੱਚੇ ਨੇ ਵੀ ਤੁਹਾਨੂੰ ਨਾਂ ਰੋਸ਼ਨ ਕਰਤਾ।
ਨਹੀਂ, ਅਸੀਂ ਤਾਂ ਵੇਖੋ ਜੀ, ਜਿਹੜਾ ਕੋਈ ਬੱਚਾ ਸਾਨੂੰ ਜਵਾਨ ਲੱਭ ਜਾਂਦਾ ਜੀ, ਕੋਈ ਹਾਈਟ ਵਾਲਾ ਹੋਏ, ਕੋਈ ਖੇਡਣਾ ਚਾਹੁੰਦਾ ਹੋਏ, ਉਹਨੂੰ ਅਸੀਂ ਕਹਿੰਦੇ ਹਾਂ ਵੀ ਆ ਸਾਡੇ ਕੋਲ ਅਤੇ ਤੂੰ ਵੀ ਉੱਥੇ ਜਾ ਕੇ ਲੁਧਿਆਣੇ ਤੈਨੂੰ ਅਸੀਂ ਭੇਜ ਦਿੰਦੇ ਹਾਂ ਅਤੇ ਜਾ ਕੇ ਉੱਥੇ ਗੇਮਾਂ ਕਰ। ਬਹੁਤ ਵਧੀਆ ਜੀ ਗੇਮ ਕਰਨਾ।
ਇਹ ਸੁਣਿਆ ਸੀ ਪ੍ਰਿੰਸੀਪਲ ਦੇ ਫਾਦਰ ਨੂੰ ਵੀ ਔਰ ਪ੍ਰਿੰਸੀਪਲ ਸਿੰਘ ਨੂੰ ਵੀ, ਜਿਨ੍ਹਾਂ ਨੇ ਇੰਡੀਆ ਦਾ ਪੂਰਾ ਨਾਂ ਰੋਸ਼ਨ ਕੀਤਾ ਹੈ ਬਾਹਰਲੇ ਮੁਲਕਾਂ 'ਚ, ਜਿਹੜਾ ਬਾਸਕਟਬਾਲ ਦੇ ਵਿੱਚ ਖੇਡਦੇ ਨੇ। ਮੈਂ ਬਟਾਲਾ ਤੋਂ ਵਿੱਕੀ ਮਲਿਕ, the unmute channel.